सिर्फ आजादी हमारा मकसद नहीं है। आजादी का मतलब क्या है कि हुकूमत अंग्रेजों के हाथों से निकलकर मुट्ठी भर रईस और ताकतवर हिंदुस्तानियों के हाथ लग जाए, क्या यही आजादी है? इससे आम इंसान की जिंदगी में कोई फर्क आएगा? क्या मजदूर और किसान वर्ग के हालात बदलेंगे? उन्हें उनका सही हक मिलेगा? नहीं।
ਅੱਜ 23 ਮਾਰਚ ਹੈ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਨ। ਅੱਜ ਦੇ ਦਿਨ 1931 ਨੂੰ ਇਹਨਾਂ ਤਿੰਨਾਂ ਨੂੰ ਅੰਗਰੇਜ਼ ਹਕੂਮਤ ਨੇ ਫਾਂਸੀ ਤੇ ਚੜਾਇਆ ਸੀ। ਅੱਜ ਬੜੇ ਲੋਕ ਖਟਕੜ ਕਲਾਂ ਜਾ ਕੇ ਜਾਂ ਆਪੋ ਆਪਣੀ ਥਾਂ ਤੋਂ ਸਰਦਾਰ ਭਗਤ ਸਿੰਘ ਅਤੇ ਉਹਦੇ ਨਾਲ ਫਾਂਸੀ ਚੜ੍ਹਨ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਲਾਜ਼ਮੀ ਇਹ ਲੋਕ ਸਰਦਾਰ ਭਗਤ ਸਿੰਘ ਦੀ ਭਾਰਤ ਨੂੰ ਆਜ਼ਾਦ ਕਰਾਉਣ ਲਈ ਘਾਲਣਾ ਨੂੰ ਸਲਾਮੀਆਂ ਦੇਣਗੇ। ਇਹ ਲੋਕ ਅੰਗਰੇਜ਼ ਹਕੂਮਤ ਨੂੰ ਲਾਹਣਤਾਂ ਪਾਉਣਗੇ ਕਿ ਉਹ ਜ਼ੁਲਮ ਕਰਦੀ ਸੀ। ਇਹ ਲੋਕ ਮੌਜੂਦਾ ਭਾਰਤੀ ਨਿਜ਼ਾਮ ਦੇ ਸੋਹਲੇ ਵੀ ਗਾਉਣਗੇ, ਪਰ ਕਦੇ ਇਹ ਲੋਕ ਇਹ ਨਹੀਂ ਕਹਿਣਗੇ ਕਿ ਜਿਹੋ ਜਿਹੇ ਜ਼ੁਲਮ ਅੰਗਰੇਜ਼ ਹਾਕਮ ਕਰਦੇ ਸੀ, ਉਹਦੇ ਨਾਲੋਂ ਵੀ ਭੈੜੇ ਜ਼ੁਲਮ ਹੁਣ ਦੀਆਂ ਸਰਕਾਰਾਂ ਵੀ ਤਾਂ ਕਰਦੀਆਂ ਹੀ ਨੇ। ਜੇ ਸਰਦਾਰ ਭਗਤ ਸਿੰਘ ਦੇ ਬੁੱਤ ਵਿੱਚ ਅੱਜ ਜਾਨ ਪੈ ਜਾਵੇ ਤਾਂ ਇਹਨਾਂ ਸਭ ਲੋਕਾਂ ਨੂੰ ਪੁੱਛੇ ਕਿ ਜਦ ਇਸ ਮੁਲਕ ਦੇ ਨਿਜ਼ਾਮ ਨੇ ਮੇਰੇ ਸਕੇ ਭਾਣਜ ਜਵਾਈ ਨੂੰ ਬਗੈਰ ਗੱਲ ਤੋਂ ਕਤਲ ਕੀਤਾ ਤਾਂ ਤੁਸੀਂ ਉਸੇ ਮੁਲਕ ਦੇ ਕਿਵੇਂ ਸੋਹਲੇ ਗਾਈ ਜਾਂਦੇ ਹੋ? 23 ਮਾਰਚ ਤਾਂ ਲਗਭਗ ਸਾਰਿਆਂ ਨੂੰ ਯਾਦ ਹੁੰਦਾ ਹੈ, ਪਰ 23 ਜੁਲਾਈ 1989 ਕਿੰਨਿਆਂ ਕੁ ਨੂੰ ਯਾਦ ਹੈ, ਜਦੋਂ ਸ਼ਹੀਦ ਭਗਤ ਸਿੰਘ ਦੇ ਨਜ਼ਦੀਕੀ ਰਿਸ਼ਤੇਦਾਰ ਯਾਨੀ ਕਿ ਭਾਣਜ ਜਵਾਈ ਸਰਦਾਰ ਕੁਲਜੀਤ ਸਿੰਘ ਢੱਟ ਨੂੰ ਝੂਠੇ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਤਸਵੀਰ ਦਿਖਾਓ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਵਾਲਿਆਂ ਨੂੰ ਅਤੇ ਪੁੱਛਿਓ ਕਿ ਪਹਿਚਾਣਦੇ ਹੋ ਕਿ ਇਹ ਕੌਣ ਹੈ? ਇਸ ਨੂੰ 1989 ਵਿੱਚ ਕਿਸ ਨੇ ਸ਼ਹੀਦ ਕੀਤਾ ਸੀ? ਕਿ ਛੋਟੇ-ਛੋਟੇ ਤਿੰਨ ਬੱਚਿਆਂ ਦੇ ਪਿਓ ਨੂੰ ਸ਼ਹੀਦ ਕਰਨ ਅੰਗਰੇਜ਼ ਦੁਬਾਰਾ ਆਏ ਸੀ? ਅੰਗਰੇਜ਼ਾਂ ਨੇ ਕਤਲ ਦੇ ਦੋਸ਼ ਵਿੱਚ ਭਗਤ ਸਿੰਘ ਨੂੰ ਫਾਂਸੀ ਦਿੱਤੀ ਸੀ, ਜਿਹੜੀ ਕਿ ਅੱਜ ਤੱਕ ਸਾਨੂੰ ਨਹੀਂ ਭੁੱਲਦੀ। ਪਰ ਭਾਰਤੀ ਸਟੇਟ ਦੀ ਪੁਲਿਸ ਨੇ ਭਗਤ ਸਿੰਘ ਦੇ ਭਾਣਜੇ ਕੁਲਜੀਤ ਸਿੰਘ ਢੱਟ ਨੂੰ ਬਿਨਾਂ ਕਿਸੇ ਕਸੂਰ ਤੋਂ ਅੰਨ੍ਹਾ ਤਸ਼ੱਦਦ ਕਰਕੇ ਸ਼ਹੀਦ ਕੀਤਾ, ਉਸ ਦਾ ਜ਼ਿਕਰ ਕਿਉਂ ਨਹੀਂ ਕਰਦੇ? ਪੁਲਿਸ ਵੱਲੋਂ ਕੁਲਜੀਤ ਸਿੰਘ ਢੱਟ ਨੂੰ 23 ਜੁਲਾਈ 1989 ਨੂੰ ਕੁਝ ਹੋਰ ਵਿਅਕਤੀਆਂ ਸਮੇਤ ਚੁੱਕ ਲਿਆ ਗਿਆ ਸੀ। ਬਾਅਦ ਵਿੱਚ ਪੁਲਿਸ ਵੱਲੋਂ ਕਿਹਾ ਗਿਆ ਕਿ ਕੁਲਜੀਤ ਸਿੰਘ ਢੱਟ ਹਥਿਆਰ ਬਰਾਮਦਗੀ ਲਈ ਲਿਜਾਣ ਵੇਲੇ ਹੱਥ ਕੜੀਆਂ ਤੋੜ ਕੇ ਬਿਆਸ ਦਰਿਆ ਰਾਹੀਂ ਭੱਜ ਨਿਕਲਿਆ। ਪਰ ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਵਾਲਿਆਂ ਨੇ ਖੁਦ ਕਿਹਾ ਸੀ ਕਿ ਢੱਟ ਦਾ ਕੰਮ ਕਰ ਦਿੱਤਾ ਹੈ, ਭਾਵ ਕਿ ਢੱਟ ਨੂੰ ਮਾਰ ਦਿੱਤਾ। ਮਾਮਲੇ ਦੇ ਗਵਾਹਾਂ ਅਨੁਸਾਰ ਢੱਟ ਨੂੰ ਪੁਲਿਸ ਵੱਲੋਂ ਦਿੱਤੇ ਬੇਅਥਾਹ ਤਸੀਹੇ ਸਾਫ਼ ਦੇਖੇ ਜਾ ਸਕਦੇ ਸਨ। ਉਸ ਵੇਲੇ ਤੋਂ ਅੱਜ ਤੱਕ ਢੱਟ ਦੀ ਲਾਸ਼ ਤੱਕ ਵੀ ਨਹੀਂ ਮਿਲੀ। ਸ਼ਹੀਦ ਭਗਤ ਸਿੰਘ ਨੂੰ ਆਪਣਾ ਆਦਰਸ਼ ਮੰਨਣ ਵਾਲਿਓ, ਤੁਹਾਡਾ ਇਹ ਦਿਖਾਵਾ ਬਿਲਕੁਲ ਝੂਠਾ ਹੈ। ਗੁਲਾਮੀ ਚਾਹੇ ਅੰਗਰੇਜ਼ਾਂ ਦੀ ਸੀ ਤੇ ਚਾਹੇ ਹੁਣ ਭਾਰਤ ਦੀ ਹੈ, ਗੁਲਾਮੀ ਤਾਂ ਗੁਲਾਮੀ ਹੈ। ਭਗਤ ਸਿੰਘ ਤੁਹਾਨੂੰ ਵੱਡੇ ਇਨਕਲਾਬੀਆਂ ਨੂੰ ਪੁੱਛੇਗਾ ਕਿ ਕਦੇ ਕਿਹਾ ਕਿ ਇਹ ਹਕੂਮਤ ਗਲਤ ਹੈ ਜਿਹੜੀ ਬੇਦੋਸ਼ੇ ਲੋਕਾਂ ਦਾ ਕਤਲੇਆਮ ਕਰਾਉਂਦੀ ਹੈ?
ਇਹ ਨਿਜ਼ਾਮ ਤਾਂ ਕਾਤਲ ਦਰਿੰਦਿਆਂ ਖਿਲਾਫ ਕਾਨੂੰਨੀ ਲੜਾਈ ਲੜ ਰਹੇ ਲੋਕਾਂ ਦਾ ਲਹੂ ਪੀ ਰਿਹਾ ਹੁੰਦਾ ਹੈ ਤੇ ਤੁਸੀਂ ਇੱਥੇ ਮੇਰੇ ਬੁੱਤ ਤੇ ਫੁੱਲ ਚੜ੍ਹਾਈ ਜਾਂਦੇ ਹੋ। ਸਰਦਾਰ ਭਗਤ ਸਿੰਘ ਉਹਨਾਂ ਲੋਕਾਂ ਦੀਆਂ ਸ਼ਰਧਾਂਜਲੀਆਂ ਦਾ ਭੁੱਖਾ ਨਹੀਂ ਜਿਹੜੇ ਜ਼ੁਲਮ ਦੇ ਹਮਾਇਤੀ ਨੇ, ਜਿਹੜੇ ਜ਼ੁਲਮ ਖਿਲਾਫ ਜੂਝ ਰਹੇ ਨੇ, ਉਹਨਾਂ ਨੂੰ ਭਗਤ ਸਿੰਘ ਖੁਦ ਸਲਾਮੀਆਂ ਦਿੰਦਾ ਹੈ। ਨੌਜਵਾਨੋ, ਉਹਨਾਂ ਦਾ ਖਹਿੜਾ ਛੱਡੋ ਜਿਹੜੇ ਜ਼ਾਲਮ ਹਕੂਮਤ ਦੇ ਹੱਕ ਵਿੱਚ ਖੜ੍ਹੇ ਨੇ ਤੇ ਸਰਦਾਰ ਭਗਤ ਸਿੰਘ ਦੇ ਵਾਰਸ ਹੋਣ ਦਾ ਭੇਖ ਕਰਦੇ ਨੇ, ਢੋਂਗ ਕਰਦੇ ਨੇ। ਕਲਗੀਧਰ ਦੇ ਲਾਲ ਬਣ ਕੇ ਮਨੁੱਖਤਾ ਲਈ ਕੁਝ ਐਸਾ ਕਰੋ ਕਿ ਸਰਦਾਰ ਭਗਤ ਸਿੰਘ ਤੁਹਾਨੂੰ ਸਲਾਮੀਆਂ ਦੇਣ ਲਈ ਤੁਹਾਡੇ ਮਗਰ ਤੁਰਿਆ ਫਿਰੇ।